ਠੰਡ 'ਚ ਜਿਹੜਾ ਸਾਈਕਲ ਚਲਾਉਣ ਦਾ ਨਜ਼ਾਰਾ ਨਾ, ਵੱਖਰਾ ਹੀ ਹੈ। ਨਾਲੇ ਤੇ ਬੰਦੇ ਦੀ ਠੰਡ ਲਹਿੰਦੀ ਹੈ, ਨਾਲੇ ਲੱਤਾਂ ਗੋਡੇ ਮਜ਼ਬੂਤ ਰਹਿੰਦੇ ਨੇ। ਅੱਜ ਕੱਲ੍ਹ ਦੇ ਮੁੰਡੇ ਪਤੰਦਰ ਉੱਥੇ ਜਾ ਕੇ ਸਾਈਕਲ ਚਲਾਉਂਦੇ ਨੇ, ਜਿੰਮਾਂ 'ਚ ਜਾ ਕੇ। ਵੀ ਜਿਹੜਾ ਹੈ ਰੀਜਨਲ ਚੀਜ਼ ਹੈ, ਜਿਹਨੇ ਤੁਹਾਡੇ ਸਰੀਰ ਨੂੰ ਸੈੱਟ ਰੱਖਣਾ, ਸਾਈਕਲ ਏ। ਆਲੇ ਦੁਆਲੇ ਪਿੰਡਾਂ 'ਚ ਜਾਓ, ਦੁਕਾਨਾਂ ਤੋਂ ਦੁਕਾਨਾਂ 'ਤੇ ਜਾਓ, ਖੇਤਾਂ 'ਚ ਜਾਓ, ਸਾਈਕਲ ਚਲਾਓ, ਵੇਖੀ ਤੁਹਾਡੇ ਹੁੰਦੇ ਨਹੀਂ ਪੱਟ ਪੁੱਟ ਮਜ਼ਬੂਤ। ਜਿੰਮ ਨੂੰ ਭੱਜਦੇ ਨੇ ਪਤੰਦਰ। ਪਤਾ ਨਹੀਂ ਕਿਉਂ ਅੱਜ ਕੱਲ੍ਹ ਸਾਈਕਲ ਸੁਕਲ ਚਲਾਉਣ 'ਚ ਵੀ ਜ਼ਿਆਦਾ ਸ਼ਰਮ ਹੀ ਮੰਨਦੇ ਨੇ। ਪਤਾ ਨਹੀਂ ਸਾਈਕਲ ਚਲਾਉਂਦੇ ਕੀ ਹੋ ਜਾਏਗਾ। ਥੋੜ੍ਹਾ ਜਿਹਾ ਕਿਸੇ ਘਰੇ ਆ ਜਾਣਗੇ, ਕਹਿਣਗੇ ਲੈ ਮੈਨੂੰ ਛੱਡ ਕੇ ਆ, ਮੈਨੂੰ ਛੱਡ ਆ ਭਲਾ ਤੁਰ ਕੇ ਤੁਰ ਜਾ। ਇਹੋ ਜਿਹਾ ਤਾਂ ਹੈਗਾ। ਕਈ ਪਤੰਦਰ ਗੱਡੀ ਲੈ ਜਾਂਦੇ ਨੇ, ਉੱਥੇ ਜਾ ਕੇ ਇੰਝ ਮਾਰਦੇ ਨੇ, ਫੇਰ ਆ ਜਾਣਾ ਬਹਿ ਕੇ ਵਾਪਸ। ਉਹ ਵੀ ਟਾਈਮ ਸੀ ਜਦੋਂ ਵੇਖ ਲਓ ਸਾਈਕਲ ਨਵਾਂ ਨਵਾਂ ਆਉਣਾ ਤੇ ਮੋਟਰਸਾਈਕਲ ਤੋਂ ਵੀ ਜ਼ਿਆਦਾ ਚਾਅ ਹੁੰਦਾ ਹੁੰਦਾ ਸੀ। ਸ਼ੌਂਕ ਸ਼ੌਂਕ 'ਚ ਪਤਾ ਨਹੀਂ ਕਿੰਨੇ ਕਿਲੋਮੀਟਰ ਚਲਾ ਦਿੰਦੇ ਹੁੰਦੇ ਸੀ। ਪਹਿਲੋਂ ਕੈਂਚੀ, ਫਿਰ ਡੰਡਾ, ਫਿਰ ਕਾਠੀ ਤੇ ਆਉਣਾ। ਹੂੰ ਤੇ ਆਹ ਵੇਖੋ, ਹੁਣ ਮੈਂ ਨੇੜੇ ਪਿੰਡ 'ਚ ਜਾਣਾ, ਧਰਮਪੁਰੇ ਜਾਣਾ, ਤੇ ਸਿਰਫ ਮਿੰਟ 'ਚ ਆਪਾਂ ਪੰਜ ਸੱਤ ਮਿੰਟਾਂ 'ਚ ਲਾ ਦੇਣਾ ਡੇਢ ਕਿਲੋਮੀਟਰ। ਨਾਲੇ ਆਪਣਾ ਕੰਮ ਕਰ ਹੋਣਾ ਤੇ ਨਾਲੇ ਆ ਨਾਲੇ ਆਪਣੀ ਕਸਰਤ ਦੀ ਕਸਰਤ। ਤੇ ਪਿੰਡ ਦੇ ਨੇੜੇ ਅੱਪੜ ਕੇ ਤੁਹਾਨੂੰ ਪਿੰਡ ਵੀ ਵਿਖਾਵਾਂਗੇ ਵੀ ਹਾਂ ਅੱਪੜ ਚੱਲੇ ਹਾਂ। ਤੇ ਵਧੀਆ ਚੀਜ਼ ਹੈ, ਇਹ ਚੀਜ਼ਾਂ ਸਮਝੋ। ਚਲੋ ਗਰਮੀਆਂ 'ਚ ਚੱਲ ਜ਼ਿਆਦਾ ਗਰਮੀ ਹੁੰਦੀ, ਸਿਆਲਾਂ 'ਚ ਜ਼ਰੂਰ ਜਾਓ, ਆਪਣਾ ਸਾਈਕਲਿੰਗ ਕਰੋ, ਇੱਕ ਮਤਲਬ ਕਸਰਤ ਸਮਝ ਕੇ ਇਹਨੂੰ ਚਲਾਈ ਜਾਓ। ਨਾ, ਉੱਥੇ ਜਾ ਕੇ ਮੀਟਰ ਵਹਿੰਦੇ ਨੇ ਕਿੰਨਾ ਭਜਾ ਲਿਆ ਅੱਜ ਸਾਈਕਲ ਨਾ। ਕਈਆਂ ਪਤੰਦਰ ਨੇ ਘਰੇ ਰੱਖੇ ਨੇ, ਜਾਣਾ ਕਿਤੇ ਆਉਣਾ ਜਾਣਾ ਨੇੜੇ ਜਾਣਾ, ਚਲੋ ਬਈ ਮੋਟਰਸਾਈਕਲ ਖਿੱਚ ਲਿਆ, ਨਾਲੇ ਠੰਡ ਨਹੀਂ ਲੱਗਦੀ। ਮੋਟਰਸਾਈਕਲ ਤੇ ਸਿਆਲ 'ਚ ਠੰਡ ਹੀ ਬਹੁਤ ਜ਼ਿਆਦਾ ਲੱਗਦੀ, ਇੰਨਾ ਠੰਡ ਮਹਿਸੂਸ ਹੁੰਦੀ ਨਹੀਂ, ਸਗੋਂ ਐਂ ਗਰਮੈਸ਼ ਆ ਗਈ ਸਰੀਰ ਵਧੀਆ, ਨਾਲੇ ਗੋਡੇ ਗਿੱਟੇ ਮਜ਼ਬੂਤ ਰਹਿੰਦੇ। ਜਿਹੜੀਆਂ ਆਹ ਚੀਜ਼ ਇੱਥੋਂ ਗਲੀਸ ਗਲੂਸ ਕਹਿੰਦੇ ਮੁੱਕ ਜਾਂਦੀ, ਗੋਡਿਆਂ ਦੀ ਆਪੇ ਸੈੱਟ ਰਹਿੰਦੀ, ਗਰਾਰੀਆਂ ਜਦੋਂ ਘੁੰਮਦੀਆਂ ਆਪੇ ਸਾਰਾ ਕੁਝ ਸੈੱਟ। ਵਾਓ ਜੀ, ਪਿੰਡ ਅੱਪੜ ਚੱਲੇ ਆ, ਅੱਪੜ ਗਏ।
ਤੇ ਆਹ ਹੀ ਆਪਣਾ ਧਰਮਪੁਰਾ ਪਿੰਡ, ਤੇ ਉਹੀ ਪਿੰਡ ਸੀ ਜਿਹਦੀ ਆਪਾਂ ਵੀਡੀਓ ਪਾਈ ਸੀ ਵੀ ਬਹੁਤ ਹੀ ਸੋਹਣਾ ਤੇ ਸੁੰਦਰ ਪਿੰਡ ਹੈਗਾ। ਕਿਤੇ ਲੱਗਦੇ ਨਾ ਜਾਂ ਯੂ ਐਸ ਏ ਚ ਆ ਗਿਆ। ਤੇ ਪਿੰਡ ਦੇ ਸਰਪੰਚ ਜਿਹੜੇ ਐਕਸ ਨੇ ਦੁੱਲਾ ਸਿੰਘ, ਉਹ ਇਹਦੀ ਸਾਂਭ ਸੰਭਾਲ ਕਰ ਰਹੇ ਨੇ। ਕਿਸੇ ਦਿਨ ਇਹਦੀ ਵੀਡੀਓ ਪਾਵਾਂਗੇ। ਤੇ ਸਾਈਕਲ ਵਾਲੀ ਕਸਰਤ ਸਾਰੇ ਕਰੋ, ਵਧੀਆ ਲੱਗੇ ਵੀਡੀਓ ਤੇ ਸ਼ੇਅਰ ਕਰੋ। ਠੀਕ ਹੈ ਜੀ, ਆ ਗਿਆ ਆਪਣਾ ਮੁਕਾਮ।